ਅੱਜ ਅਹ, ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਸੀ ਔਰ ਸਾਰਾ ਪਰਿਵਾਰ, ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਜਿਹੜੀ ਇਕੱਤਰ ਹੋਈ ਸੀ, ਕਿਉਂਕਿ ਅਹ, ਬੜੀ ਬੁੱਧੀਜੀਵੀ ਸੋਚ ਔਰ ਹਰ ਕੰਮ ਨੂੰ ਬੜੇ ਉਚੇਚੇ ਢੰਗ ਦੇ ਨਾਲ ਅਹ, ਦਰਸਾਉਣ ਵਾਲੇ ਔਰ ਕਰ ਕਮਲਾਂ ਤੇ ਪਹਿਰਾ ਦੇਣ ਵਾਲੇ ਜੋ ਆਪਣੇ ਸੇਵਾ ਸਿੰਘ ਸੇਖਵਾਂ ਜੀ ਜਿਹੜਾ ਪਹਿਲ ਕਦਮੀ ਕਰਕੇ ਗਏ ਸੀ, ਸਾਰਾ ਹਲਕਾ ਜਿਹੜਾ ਉਹਨਾਂ ਦੀ ਕਮੀ, ਜਿਹੜੀ ਕਮੀ ਉਹਨਾਂ ਦੀ ਪੂਰੀ ਨਹੀਂ ਹੋ ਸਕਦੀ। ਸੋ ਅੱਜ ਸਾਰਾ ਪਰਿਵਾਰ ਅਸੀਂ ਸ਼ਰਧਾ ਦੇ ਫੁੱਲ ਫੇਰ ਭੇਂਟ ਕਰਨ ਆਏ ਸੀ ਉਹਨਾਂ ਦੀ ਬਰਸੀ ਤੇ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਸੁਪੁੱਤਰ ਜਗਰੂਪ ਸੇਖਵਾਂ ਨੂੰ ਪ੍ਰਮਾਤਮਾ ਹੋਰ ਬਲ ਬਖਸ਼ੇ, ਜਿਹੜਾ ਤਗੜਾ ਹੋ ਕੇ ਹਲਕੇ ਦੀ ਵਾਗ ਨੂੰ ਸਾਂਭੇ।
ਵੈਸੇ ਸਰ, ਯਾਦਗਾਰੀ ਗੇਟ ਬਣਾਉਣ ਦੀ ਗੱਲ ਹੋਈ ਹੈ, ਮਾਰਗ ਬਣਾਉਣ ਦੀ ਗੱਲ ਹੋਈ ਹੈ, ਕਿਵੇਂ ਦੇਖਦੇ ਹੋ?
ਜੀ ਜੀ ਦੇਖੋ ਸ- ਅਹ ਦੇਖੋ ਜੀ, ਅਹ ਜਿਹੜੇ ਉਹ ਕੰਮ ਕਰ ਗਏ ਨੇ, ਠੀਕ ਹੈ, ਸੋ ਬੜਾ ਇੱਕ ਵੱਡਾ ਐਫਰਟ ਸੀ ਉਹਨਾਂ ਦਾ, ਬੜੀ ਵੱਡੀ ਮਿਹਨਤ ਸੀ। ਸੋ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਉਹਦੇ ਨਾਲ ਜਗਰੂਪ ਸਿੰਘ ਸੇਵਾ ਅਹ ਜਗਰੂਪ ਸੇਖਵਾਂ ਦੇ ਨਾਲ ਖੜੀ ਹੈ। ਜਿੱਥੇ ਵੀ ਉਹਨੂੰ ਜ਼ਰੂਰਤ ਹੈ ਸਾਡੀ, ਆਪਾਂ ਉਹਦੇ ਨਾਲ ਚੱਲਾਂਗੇ। ਠੀਕ ਹੈ, thank you.
ਬਰਸੀ ਦੇ ਮੌਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਸੇਖਵਾਂ ਜੀ ਉਹਨਾਂ ਦੀ ਆਪਣੀ ਚੌਥੀ ਬਰਸੀ ਦੇ ਸੰਬੰਧ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਆ, ਇਲਾਕੇ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਕਰਨ ਵਾਲੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਨੇ। ਮੈਂ ਵੀ ਉਸੇ ਸਬੰਧ ਚ ਅੱਜ ਆਇਆ ਤਾਂ ਬਹੁਤ ਕੁਝ ਇਹਨਾਂ ਸੇਖਵਾਂ ਸਾਹਿਬ ਤੋਂ ਸਿੱਖਿਆ ਤਾਂ ਬੜੇ ਬੁਲਾਰਿਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਦੱਸਿਆ। ਤਾਂ ਇਹੋ ਜਿਹੇ ਪ੍ਰੋਗਰਾਮਾਂ ਤੇ ਆਪਾਂ ਕੁਝ ਸਿੱਖ ਕੇ ਜਾਣਾ। ਰਾਜਨੀਤਿਕ ਲੋਕ ਸੀਗੇ, ਧਾਰਮਿਕ ਲੋਕ ਸੀਗੇ, ਤਾਂ ਮੈਨੂੰ ਲੱਗਦਾ ਮੈਂ ਸਿੱਖ ਜਾਊਂਗਾ ਬੜਾ ਕੁਝ, ਅਜੇ ਸਿੱਖਿਆ ਤਾਂ ਨਹੀਂ।
ਜ਼ਿਆਦਾ ਸਿੱਖਿਆ ਲੱਗਦਾ ਇਹ ਹੈ।
ਨਾ, ਮੈਂ ਸਿੱਖਿਆ ਕਿੱਥੇ ਆ?
ਸਰ, ਇੱਕ ਡਿਮਾਂਡ ਕੀਤੀ ਹੈ ਵਿਧਾਨ ਸਭਾ ਦਾ
ਗੇਟਾਂ ਦੀ ਸੇਖਵਾਂ ਸਾਹਿਬ ਦੇ, ਉਹਦੇ ਬਾਰੇ। ਬਿਲਕੁਲ ਜੀ, ਸੇਖਵਾਂ ਸਾਹਿਬ ਦੀ ਜਿਹੜੀ ਯਾਦਗਿਰੀ ਆ, ਉਹ ਇੱਕ ਲੋਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਪ੍ਰੇਰਨਾ ਸਰੋਤ ਹੋਏਗੀ। ਇਹੋ ਜਿਹੀਆਂ ਸ਼ਖਸੀਅਤਾਂ ਦੀਆਂ ਯਾਦਗਾਰਾਂ ਬਣਨੀਆਂ ਚਾਹੀਦੀਆਂ ਨੇ। ਮੈਂ ਉਹਦੀ ਪੁਰ ਅਪੀਲ ਵੀ ਕਰਾਂਗਾ ਔਰ ਸਰਕਾਰ 'ਚ ਗੱਲ ਵੀ ਰੱਖਾਂਗੇ ਔਰ ਸੇਖਵਾਂ ਸਾਹਿਬ ਦੀ ਯਾਦਗਾਰ ਬਣਾਵਾਂਗੇ।
ਹਾਂਜੀ ਭਾਈ, ਅੱਜ ਦੇ ਪ੍ਰੋਗਰਾਮ।
ਅੱਜ ਹੀ ਸੇਵਾ ਸਿੰਘ ਸੇਖਵਾਂ ਜੋ ਇੱਕ ਬੜੇ ਉੱਚੇ ਤੇ ਸੁੱਚੇ ਇਨਸਾਨ ਸੀ, ਰਾਜਨੀਤੀ ਦੇ ਵਿੱਚ ਵੀ ਕਾਫੀ ਸਮਾਂ ਉਹਨਾਂ ਨੇ ਔਰ ਕਾਫੀ ਉਹਨਾਂ ਨੇ ਸੰਗਤ ਦੀ ਸੇਵਾ ਵੀ ਕੀਤੀ। ਅੱਜ ਉਹਨਾਂ ਦੀ ਚੌਥੀ ਬਰਸੀ ਦੀ ਸਾਰੀ ਪਾਰਟੀ ਵੱਲੋਂ, ਜਿੰਨੇ ਵੀ ਗੁਰਦਾਸਪੁਰ ਦੇ ਸਾਡੇ ਪਾਰਟੀ ਦੇ ਅਹੁਦੇਦਾਰ ਨੇ, ਐਮਐਲਏ ਸਾਹਿਬ ਨੇ, ਜਿੰਨੇ ਵੀ ਇਲਾਕੇ ਦੇ ਪੰਚ ਸਰਪੰਚ ਨੇ, ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ। ਮੈਂ ਵੀ ਅੱਜ ਇਸ ਮੈਂ ਰਾਜਨੀਤੀ ਪ੍ਰੋਗਰਾਮ ਇਹਨਾਂ ਦੀ ਪਾਰਟੀ ਦੇ ਫਿਰ ਉਹਨਾਂ ਨੇ ਬੜਾ ਕੁਝ ਅੱਜ ਮੈਨੂੰ ਸਿੱਖਣ ਨੂੰ ਮਿਲਿਆ। ਅੱਜ ਇਸ ਭੋਗ ਤੋਂ, ਅੱਜ ਇਹਨਾਂ ਦੀ ਬਰਸੀ ਤੋਂ ਮੈਂ ਬੜਾ ਕੁਝ ਸਿੱਖ ਕੇ ਜਾ ਰਿਹਾ। ਔਰ ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਇਹੋ ਜਿਹੇ ਇਨਸਾਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਣੇ ਚਾਹੀਦੇ ਨੇ। ਔਰ ਇਹੋ ਜਿਹੇ ਇਨਸਾਨ ਦੀ ਜਿਹੜੀਆਂ ਯਾਦਾਂ ਨੇ, ਹਲਕੇ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਨੇ ਬੜੇ ਵੱਡੀ ਕਾਰਗੁਜ਼ਾਰੀਆਂ ਕੀਤੀਆਂ, ਮੈਨੂੰ ਵੀ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਔਰ ਉਹਨਾਂ ਦੇ ਯਾਦਗਾਰੀ ਚਿੰਨ੍ਹ ਜ਼ਰੂਰ ਬਣਨੇ ਚਾਹੀਦੇ ਨੇ। ਅਸੀਂ ਸਾਰੇ ਗੁਰਦਾਸਪੁਰ ਦੇ ਲੀਡਰ ਤੈਅ ਵੀ ਕੀਤਾ ਔਰ ਬੈਠ ਕੇ ਮੀਟਿੰਗ ਵੀ ਕਰਾਂਗੇ ਵੀ ਉਹਨਾਂ ਨੇ ਜਿਹੜੀ ਜਿਹੜੀ ਛਾਪ ਛੱਡੀ ਤੇ ਉਹਨਾਂ ਦੇ ਗੇਟ ਵੀ ਬਣਾਵਾਂਗੇ ਔਰ ਉਹਨਾਂ ਦੀ ਯਾਦਗਾਰ ਦੇ ਵਿੱਚ ਹੋਰ ਵੀ ਕਾਫੀ ਵੱਡੇ ਜਿਹੜੇ ਚਿੰਨ੍ਹ ਆ ਜ਼ਰੂਰ ਲਗਾਵਾਂਗੇ। ਮੈਂ ਲਾਸਟ ਦੇ ਵਿੱਚ ਫੇਰ ਉਹਨਾਂ ਦੀ ਰੂਹ ਨੂੰ ਪਰਮਾਤਮਾ ਅੱਗੇ ਇਹ ਬੇਨਤੀ ਕਰਦਾ ਵੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਉਹ ਨਿਵਾਸ ਬਖਸ਼ਣ ਤੇ ਜਗਰੂਪ ਸਿੰਘ ਸੇਖਵਾਂ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਸੇਖਵਾਂ ਅੱਜ ਦੇ ਬਾਰੇ ਜਾਂ ਬਰਸੀ ਮਨਾਈ ਗਈ ਚੌਥੀ ਤੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਖਵਾਂ ਵਿਖੇ, ਸੇਖਵਾਂ ਮੇਰੇ ਅ, ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਜਿਹੜੀ ਆ ਉਹ ਬੜੀ ਸ਼ਰਧਾ ਨਾਲ ਮ- ਮਨਾਈ ਗਈ ਆ ਔਰ ਹਜ਼ਾਰਾਂ ਹੀ ਅ, ਲੋਕ ਜਿਹੜੇ ਆ ਉਹਨਾਂ ਨੂੰ ਪਿਆਰ ਕਰਨ ਵਾਲੇ ਸੰਗਤਾਂ ਜਿਹੜੀਆਂ ਨੇ ਅੱਜ ਜੁੜੀਆਂ ਸੀ। ਸੋ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਅ, ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜੁੜੀਆਂ ਨੇ, ਪਾਰਟੀ ਦੇ ਅਹੁਦੇਦਾਰ, ਸਰਕਾਰ ਦੇ ਵਿੱਚ ਅਹਿਮ ਅ, ਅਹੁਦਾ ਰੱਖਣ ਵਾਲੇ, ਸਾਡੇ ਅ, ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਔਰ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ, ਸਾਰੇ ਦਰਜਾ ਬਦਰਜਾ ਅਹੁਦੇਦਾਰ ਬੜੀ ਵੱਡੀ ਗਿਣਤੀ 'ਚ ਆਏ ਆ। ਮੈਂ ਸਾਰਿਆਂ ਦਾ, ਜਿੰਨੇ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ, ਪੰਚ, ਸਰਪੰਚ, ਪਾਰਟੀ ਦੇ ਅਹੁਦੇਦਾਰ, ਸਾਡੇ ਦੋਸਤ, ਮਿੱਤਰ, ਰਿਸ਼ਤੇਦਾਰ, ਜਿੰਨੇ ਸਾਰੇ ਅੱਜ ਸੇਖਵਾਂ ਸਾਹਿਬ ਨੂੰ ਪਿਆਰ ਕਰਨ ਵਾਲੇ ਅੱਜ ਇੱਥੇ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਹੁਤ ਵੱਡੀ ਗਿਣਤੀ 'ਚ ਅੱਜ ਇੱਥੇ ਆਏ ਹੋ। ਔਰ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਉਹ ਜੋ ਪੂਰਨੇ ਪਾ ਕੇ ਗਏ ਨੇ, ਜੋ ਸਾਡਾ ਮਾਰਗਦਰਸ਼ਨ ਕਰਕੇ ਗਏ ਨੇ, ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ। ਸਾਫ਼ ਸੁਥਰੀ ਇਮਾਨਦਾਰੀ ਵਾਲੀ ਜਿਹੜੀ ਆ ਓਨੈਸਟੀ ਵਾਲੀ ਰਾਜਨੀਤੀ ਜਿਹੜੀ ਆ ਉਹ ਕੀਤੀ ਜਾਵੇ, ਪ੍ਰਿੰਸੀਪਲਸ ਵਾਲੀ ਰਾਜਨੀਤੀ ਜਿਹੜੀ ਆ ਜੋ ਉਹਨਾਂ ਨੇ ਸਾਨੂੰ ਸੇਧ ਦਿੱਤੀ ਆ ਉਹਦੇ ਤੇ ਪਹਿਰਾ ਦਈਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਆ ਉਹ ਇਹੀ ਹੋਏਗੀ। ਔਰ ਸਾਡੇ ਜਿੰਨੇ ਪ੍ਰੈਸ ਵਾਲੇ ਸੱਜਣ ਆਏ ਨੇ, ਕਿਉਂਕਿ ਸੇਖਵਾਂ ਸਾਹਿਬ ਦਾ ਪ੍ਰੈਸ ਦੇ ਨਾਲ, ਕਿਉਂਕਿ ਪਬਲਿਕ ਰਿਲੇਸ਼ਨ ਮਿਨਿਸਟਰ ਵੀ ਰਹੇ, ਬਹੁਤ ਗੂੜਾ ਪਿਆਰ ਰਿਹਾ, ਮੈਂ ਉਹਨਾਂ ਦਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੜੀਆਂ ਨਿੱਜੀ ਯਾਦਾਂ ਸਾਰਿਆਂ ਦੀਆਂ ਉਹਨਾਂ ਦੇ ਨਾਲ ਜੁੜੀਆਂ ਨੇ। ਸੋ ਮੈਂ ਸਾਰੇ ਹੀ ਜਿੰਨੇ ਵੀ ਹਾਜ਼ਰੀਨ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਜਿਹੜਾ ਵਾ ਇੱਥੇ ਆਉਣ ਤੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।